ਅਧਿਆਪਕ ਕੀ ਰੋਲ ਕਰ ਸਕਦਾ ਇੱਕ ਕਿਤਾਬ ਬੱਚਿਆਂ ਦੇ ਹੱਥ 'ਚ ਪਹੁੰਚਾਉਣ?
ਪਹੁੰਚਾਉਣ ਲਈ ਵੀ ਅਧਿਆਪਕ ਨੂੰ ਚਾਹੀਦਾ ਵੀ ਪਹਿਲਾਂ ਉਹਨੂੰ ਜਵਾਕਾਂ ਨੂੰ, ਵਿਦਿਆਰਥੀਆਂ ਨੂੰ, ਛੋਟੇ ਬੱਚਿਆਂ ਨੂੰ, ਉਹਨਾਂ ਨੂੰ ਕਹੇ ਵੀ ਯਾਰ ਤੁਸੀਂ ਨਾ ਆਪਦੀ ਦਾਦੇ ਦਾਦੀਆਂ ਤੋਂ ਨਾ ਕਹਾਣੀਆਂ ਸੁਣ ਕੇ ਆਓ ਤੇ ਮੈਨੂੰ ਸੁਣਾਓ। ਆਪਦੀ ਨਾਨੇ ਨਾਨੀ ਤੋਂ ਕਹਾਣੀ ਸੁਣ ਕੇ ਆਓ ਤੇ ਮੈਨੂੰ ਸੁਣਾਓ। ਮੰਮੀ ਡੈਡੀ ਤੋਂ ਕਹਾਣੀ ਸੁਣ ਕੇ ਆਇਓ, ਬਾਤ ਸੁਣ ਕੇ ਆਇਓ, ਕੋਈ ਬੁਝਾਰਤ ਸੁਣ ਕੇ ਆਇਓ ਤੇ ਮੈਨੂੰ ਸੁਣਾਇਓ। ਬਿਲਕੁਲ। ਮੈਨੂੰ ਲੱਗਦਾ ਇੱਥੋਂ ਸ਼ੁਰੂਆਤ ਹੋ ਸਕਦੀ ਹੈ ਇਹਦੀ। ਅਧਿਆਪਕ ਪੜ੍ਹਦੇ ਲਿਖਦੇ ਹੋਣ ਯਾਰ, ਵਪਾਰੀ ਨਾ ਹੋਣ। ਵਪਾਰੀ, ਇੱਕ ਤਾਂ ਵਪਾਰੀ ਹੈਗੇ ਆ, ਇੱਕ ਤਾਂ ਤੁਸੀਂ ਵਪਾਰ ਕਰਦੇ ਹੋ, ਜਿਹੜੇ ਵਪਾਰ ਦੇ ਵਿੱਚ ਕੀ ਆ, ਸੁਸਾਇਟੀ ਲਈ ਬਹੁਤ ਕੁਝ ਹੋ ਰਿਹਾ ਹੈਗਾ, ਜਿਹਦੇ 'ਚ ਤੁਸੀਂ ਚਾਹੁੰਦੇ ਹੋ ਯਾਰ ਲੋਕ ਪੜ੍ਹਨ ਲੱਗ ਜਾਣ। ਇੱਕ ਹੈਗੇ ਆ ਦੂਸਰੇ ਵਪਾਰੀ ਜਿਹੜੇ ਸਿਰਫ ਆਪਦੇ ਫਾਇਦੇ ਲਈ ਕੰਮ ਕਰ ਰਹੇ ਨੇ। ਉਹ ਟੀਚਿੰਗ ਦੇ ਵਿੱਚ ਵੀ ਹੈਗੇ ਨੇ, ਉਹ ਤੁਹਾਡੇ ਵਾਲੇ ਪਾਸੇ ਵੀ ਹੋਣਗੇ, ਤੈਨੂੰ ਜ਼ਿਆਦਾ ਪਤਾ ਹੋਊ ਵੀ ਜਿਨ੍ਹਾਂ ਨੂੰ ਸਿਰਫ ਉਹਨਾਂ ਨੂੰ ਕਿਸੇ ਲਿਟਰੇਚਰ ਤੋਂ ਲੈਣਾ ਦੇਣਾ ਨਹੀਂ, ਉਹਨਾਂ ਨੂੰ ਕਿਸੇ ਸਾਹਿਤ ਤੋਂ ਲੈਣਾ ਦੇਣਾ ਨਹੀਂ, ਉਹਨਾਂ ਨੂੰ ਐਂ ਵੀ ਆਪਾਂ ਪੈਸੇ ਕਿਵੇਂ ਕਮਾਉਣੇ ਨੇ ਬਸ, ਕੋਈ ਰੀਡਰਸ਼ਿਪ ਨਹੀਂ ਪੈਦਾ ਕਰਨੀ। ਕੋਈ ਸਾਡੇ 'ਚ ਵੀ ਹੈਗੇ ਨੇ, ਉਹਨਾਂ ਦਾ ਪੜ੍ਹਾਉਣ ਨਾਲ ਕੋਈ ਲੈਣਾ ਦੇਣਾ ਹੀ ਨਹੀਂ, ਉਹ ਪਿਓਰਲੀ ਮਤਲਬ ਪ੍ਰੋਫਿਟ ਸੈਂਟਰਡ ਵਪਾਰੀ ਨੇ। ਤਾਂ ਉਹੋ ਜਿਹੇ ਲੋਕਾਂ ਦਾ ਨਾ ਹੋਣਾ ਵੱਧ ਜ਼ਰੂਰੀ ਆ ਅਧਿਆਪਨ ਦੇ ਖੇਤਰ 'ਚ ਵੀ ਤੇ ਤੁਹਾਡੇ ਵਾਲੇ ਖੇਤਰ 'ਚ ਵੀ। ਐਵੇਂ ਜਿਹੀ ਗੱਲਾਂ ਤੁਰ ਸਕਦੀਆਂ ਨੇ ਮੇਰੇ ਹਿਸਾਬ ਦੇ ਨਾਲ। ਬਾਕੀ ਤੂੰ ਵੀ ਦੱਸ ਵੀ ਤੈਨੂੰ ਕਿਵੇਂ ਲੱਗਦਾ ਹੈਗਾ?
ਮੈਨੂੰ ਲੱਗਦਾ ਵੀ ਜੇ ਤੁਸੀਂ ਘਰ ਦੇ ਵਿੱਚ ਕਿਤਾਬ ਦੀ ਥਾਂ ਬਣਾਉਣਾ ਚਾਹੁੰਦੇ ਹੋ, ਉਹ ਕੋਈ ਨਾ ਕੋਈ ਉੱਦਮ ਉਹਨੂੰ ਕਰਨਾ ਚਾਹੀਦਾ। ਮੈਂ ਜੇ ਕਿਤਾਬਾਂ ਵੇਚਣ ਵਾਲਾ, ਇਹ ਮੇਰਾ ਤਾਂ ਰੋਜੀ ਰਿਜ਼ਕ ਵੀ ਆ, ਰੋਟੀ ਮੇਰੇ ਘਰ ਦੀ ਚੱਲਦੀ ਆ, ਤਾਂ ਮੈਨੂੰ ਵੀ ਉਹਦੇ ਲਈ ਉੱਦਮ ਕਰਨੇ ਚਾਹੀਦੇ ਨੇ ਤੇ ਚੰਗੇ ਕਰਨੇ ਚਾਹੀਦੇ। ਇਸ ਲਈ ਨਹੀਂ ਆ ਕਿ ਮੈਂ ਜਿਹੜੀ ਕਿਤਾਬ, ਮੈਨੂੰ ਲੱਗਦਾ ਵੀ ਇੱਕ ਮਸਲੇ ਗਾਂਹ ਇੱਕ ਪਰਤ ਹੋਰ ਵੀ ਆ ਜਾਂਦੀ ਹੈ ਨਾ, ਬਟ ਜਿਹੜੀ ਤੁਹਾਡੇ ਕਹਿਣ ਦੇ ਮੁਤਾਬਿਕ ਤਾਂ ਵਪਾਰੀ ਹੁੰਦਾ, ਇੱਕ ਹੋਰ ਵਪਾਰੀ, ਜਿਹੜੀ ਤੁਸੀਂ ਹੋਰ ਵਪਾਰੀ ਦੀ ਗੱਲ ਕਰਦਾ, ਉਹਦੇ ਲਈ ਮਤਲਬ ਇਹ ਮਸਲਾ ਇਹ ਆ ਵੀ ਕਿਤਾਬ ਕਿਵੇਂ ਦੀ ਵੀ ਹੋਵੇ, ਜੋ ਵੀ ਹੋਵੇ, ਬਸ ਉਹ ਮੈਨੂੰ ਪੈਸੇ ਬਣਨੇ ਚਾਹੀਦੇ ਆ। ਮੈਨੂੰ ਕੋਈ ਮਤਲਬ ਨਹੀਂ ਉਹਦੇ ਵਿੱਚੋਂ ਨਿਕਲੂਗਾ ਕੀ, ਕੀ ਉਹਦੇ ਨਾਲ ਪਾਠਕ ਪੈਦਾ ਹੋਊਗਾ। ਜਿਵੇਂ ਅੱਜ ਦੇ ਸਮੇਂ ਦੇ ਵਿੱਚ ਮੈਂ ਦੇਖਿਆ ਵੀ ਮੋਟੀਵੇਸ਼ਨ ਜਿਹੜੀਆਂ ਕਿਤਾਬਾਂ ਵੱਧ ਤੋਂ ਵੱਧ ਆ ਰਹੀਆਂ ਨੇ, ਵਿਕ ਵੀ ਰਹੀਆਂ ਨੇ, ਲੋਕ ਪੜ੍ਹ ਵੀ ਰਹੇ ਨੇ, ਪਰ ਕਿਤੇ ਨਾ ਕਿਤੇ ਅਸੀਂ ਕਿਤਾਬਾਂ ਵਾਲੇ ਆਪਦੇ ਪੈਰੀਂ ਕੁਹਾੜਾ ਹੀ ਮਾਰ ਰਹੇ ਹਾਂ।
ਲੌਂਗ ਟਰਮ ਜਿਹੜਾ ਪਾਠਕ ਆ ਨਾ, ਜਿਹਨੇ ਮਤਲਬ ਕਿ ਆਪਾਂ ਪਾਠਕ ਪੈਦਾ ਕਰਨਾ ਗਾ, ਕਰ ਰਹੇ ਆ, ਬਿਲਕੁਲ। ਕਿੰਨੇ ਕੁ ਕਰ ਲਏ ਆਪਾਂ ਨੇ, ਇਹ ਵੀ ਵੱਡਾ ਸਵਾਲ ਆ ਨਾ। ਬਿਲਕੁਲ। ਟੀਚਰ ਦੇ ਲਈ ਵੀ ਆ ਤੇ ਕਿਤਾਬਾਂ ਵੇਚਣ ਵਾਲਿਆਂ ਦੇ ਲਈ ਵੀ ਆ।
ਮੋਟੀਵੇਸ਼ਨ ਦੀ ਲੋੜ ਕਿਉਂ ਪੈ ਰਹੀ ਆ? ਉਹਦਾ ਕਾਰਨ ਬਾਠ ਆਪਣਾ ਚੈਨਲ ਹੀ ਆ, ਮਤਲਬ ਜਿਹੜੇ ਤੇ ਆਪਾਂ ਗੱਲਬਾਤ ਨਹੀਂ ਹੋ ਰਹੀ। ਜਦੋਂ ਗੱਲਬਾਤ ਹੋਊਗੀ ਤਾਂ ਮੋਟੀਵੇਸ਼ਨ ਦੀ ਲੋੜ ਹੀ ਨਹੀਂ ਆ। ਜਦੋਂ ਕੋਈ ਦੁੱਖ ਸੁਣਨ ਲਈ ਹੈ ਨਹੀਂਗਾ, ਪਹਿਲੀ ਗੱਲ ਦੁੱਖ ਸੁਣਨ ਲਈ ਨਹੀਂ ਆ, ਫਿਰ ਬਹੁਤੇ ਦੁੱਖ ਬਣਾ ਹੀ ਦਿੱਤੇ ਜਾਂਦੇ ਨੇ। ਮੈਂ ਆਪਦੇ ਸਮੇਂ ਦੀ ਗੱਲ ਦੱਸਦਾ, ਜਦੋਂ ਅਸੀਂ ਸਕੂਲ ਟਾਈਮ ਦੇ ਵਿੱਚ ਪੜ੍ਹਦੇ ਹੁੰਦੇ ਸੀ, ਐਵੇਂ ਦੇਬੀ ਮਖਸੂਸਪੁਰੀ ਜਾਂ ਹੋਰਾਂ ਦੇ ਗਾਣੇ ਸੁਣੀ ਜਾਂਦੇ, ਉਵੇਂ ਦੁਖੀ ਹੋਈ ਜਾਂਦੇ, ਐਵੇਂ ਹੀ ਬਿਨ ਗੱਲ ਤੋਂ ਹੀ।
ਮਾੜਾ ਮੋਟਾ ਕੋਈ ਐਵੇਂ ਬਸ ਨਾ ਕੋਈ ਉਹਦੇ ਨਾਲ ਕੋਈ ਸਾਡਾ ਵਾਹ ਵਾਸਤਾ, ਹੈ ਨਾ, ਵੀ ਇੱਕ ਵਾਰ ਹੈ ਉੱਥੇ ਜਾਣਾ, ਉਹ ਜਿਹੜੇ ਮੁਲਕ ਵਿਆਹੀ, ਨਾ ਕੋਈ ਵਿਆਹੀ ਹੈ, ਹੈ ਨਾ, ਨਾ ਕੋਈ ਮਤਲਬ ਕੋਈ ਛੱਲੇ ਦਾ ਕੀ ਬਣਿਆ, ਹੈ ਨਾ। ਉਹ ਗੱਲ ਮੈਂ ਨਹੀਂ ਆਂਹਦਾ ਵੀ ਦੇਬੀ ਸਾਹਿਬ ਦਾ ਗਾਣਾ ਮਾੜਾ ਜਾਂ ਚੰਗਾ, ਉਹਨਾਂ ਦੀ ਭਾਵਨਾਵਾਂ, ਉਹਨਾਂ ਦੇ ਗੀਤ, ਬਹੁਤ ਵੱਡੇ ਬੰਦੇ ਨੇ, ਸ਼ਾਇਰ ਬਹੁਤ, ਪੰਜਾਬ ਦੇ ਸ਼ਾਇਰ ਵੱਡੇ ਨੇ। ਪਰ ਮਸਲਾ ਇਹ ਹੈ ਵੀ ਸਕੂਲ ਵਾਲੇ ਬੱਚੇ ਤੱਕ ਜਦੋਂ ਉਹ ਚੀਜ਼ ਪਹੁੰਚਦੀ ਹੈ ਤਾਂ ਉਹ ਉਹਨੂੰ ਕਿਵੇਂ ਲੈਂਦਾ ਉਸ ਚੀਜ਼ ਨੂੰ, ਉਹ ਚੀਜ਼ ਨੂੰ ਵਰਤ ਕਿਵੇਂ ਰਿਹਾ, ਹੈ ਨਾ? ਤਾਂ ਕਿਤੇ ਨਾ ਕਿਤੇ ਜਦੋਂ ਇੱਕ ਇਹਦੇ ਵਿੱਚ ਮਸਲਾ ਇਹ ਵੀ ਹੈ ਵੀ ਜਿਹੜੀ ਇਹ ਗੱਲ ਕਹਿੰਦੇ ਆ ਨਾ ਵੀ ਮੇਰਾ ਮੰਨਣਾ ਬਾਠ ਇਹ ਆ ਵੀ ਜ਼ਿੰਦਗੀ ਦੇ ਵਿੱਚ ਤੁਹਾਡੇ ਆਪ ਦੇ ਗੀਤ ਹੋਣੇ ਚਾਹੀਦੇ ਨੇ। ਹਰ ਇਨਸਾਨ ਦਾ, ਭਾਵੇਂ ਉਹਦੀ ਉਮਰ ਦੇ ਹਿਸਾਬ ਨਾਲ ਉਹਦਾ ਆਪ ਦਾ ਗੀਤ ਸਿਰਜਿਆ ਹੋਣਾ ਚਾਹੀਦਾ। ਕੁਝ ਤੁਹਾਡੇ ਖਿੱਤੇ ਦੇ ਗੀਤ ਹੁੰਦੇ ਨੇ, ਕੁਝ ਤੁਹਾਡੇ ਮਤਲਬ ਕਹਿ ਲਓ ਕਿ ਘਰ ਦਾ ਗੀਤ, ਇੱਕ ਤੁਹਾਡੇ ਘਰ ਦਾ ਗੀਤ ਵੀ ਹੁੰਦਾ, ਇੱਕ ਤੁਹਾਡਾ ਆਪਣਾ ਗੀਤ ਵੀ ਹੁੰਦਾ। ਤਾਂ ਉਹ ਤੁਹਾਡੇ, ਤੁਸੀਂ ਆਪਣੇ ਗੀਤ ਬਣਾਉਣੇ ਚਾਹੀਦੇ ਆ। ਜਦੋਂ ਮੈਂ ਦੇਬੀ ਮਖਸੂਸਪੁਰੀ ਜੀ ਦਾ ਗੀਤ ਆਪਣੀ ਜੀਵਨ ਤੇ ਲਾਗੂ ਕਰਾਂਗਾ ਤਾਂ ਉੱਥੇ ਗੜਬੜਾਂ ਆਉਣਗੀਆਂ। ਉਹ ਉਹਨਾਂ ਦੀ ਜੀਵਨੀ ਆ, ਉਹਨਾਂ ਦੀ ਜੀਵਨੀ ਬਹੁਤ ਖੂਬਸੂਰਤ ਹੋ ਸਕਦੀ ਹੈ, ਬਹੁਤ ਦੁੱਖ ਸਹੇੜੇ ਹੋ ਸਕਦੇ ਉਹਨਾਂ ਨੇ, ਬਹੁਤ ਕੁਝ ਉਹਨਾਂ ਨੇ ਫੇਸ ਕੀਤਾ ਹੋਊਗਾ, ਪਰ ਉਹਨਾਂ ਨੇ ਲੋਕਾਂ ਸਾਹਮਣੇ ਆਪਦਾ ਦਰਦ ਰੱਖਿਆ। ਲੋਕਾਂ ਸਾਹਮਣੇ ਰੱਖ ਕੇ ਉਹਦੇ ਤੇ ਬਹੁਤ ਕੁਝ ਆ ਜਾਂਦਾ। ਉਹਦੇ ਦੇ ਵਿੱਚ ਇੱਕ ਫਿਲਮ ਆ ਜਾਂਦੀ ਆ, ਗਾਣੇ ਤੇ ਪੈਸੇ ਲਾਉਣ ਵਾਲੇ ਆ ਜਾਂਦੇ ਨੇ, ਉਹ ਤੇ ਕਮਾਈ ਵਾਲੇ
ਬਹੁਤ ਲੋਕ ਜੁੜੇ ਹੋਏ ਨੇ।
ਮੈਂ ਦੇਬੀ ਮਖਸੂਸਪੁਰੀ ਨੂੰ ਮਾੜਾ ਨਹੀਂ ਕਹਿੰਦਾ, ਨਾ ਹੀ ਮੈਂ ਉਹਨਾਂ ਦੇ ਗੀਤਾਂ ਨੂੰ ਮਾੜਾ ਕਹਿਣਾ, ਕਿਉਂਕਿ ਮੈਂ ਤਾਂ ਸੁਣੇ, ਮੇਰੇ ਯਾਦ ਸੀ ਉਹਨਾਂ ਦੇ ਸਾਰੇ ਗੀਤ, ਹੈ ਨਾ? ਜਿਨ੍ਹਾਂ ਦੀ ਫਿਤਰਤ ਵਿੱਚ ਦਗਾ ਉਹ ਕਦੇ ਵਫਾਵਾਂ ਨਹੀਂ ਕਰਦੇ, ਜੋ ਰੁੱਖ ਜ਼ਿਆਦਾ ਉੱਚੇ ਨੇ ਉਹ ਕਿਸੇ ਨੂੰ ਛਾਵਾਂ ਨਹੀਂ ਕਰਦੇ ਸੀ। ਪਰ ਮਸਲਾ ਇਹ ਆ ਵੀ ਉਹ ਸਾਡੀ ਭਾਵਨਾ ਨਹੀਂ ਸੀ, ਉਹ ਸਾਡੀ ਜ਼ਿੰਦਗੀ ਦਾ ਹਿੱਸਾ ਨਹੀਂ ਸੀ, ਅਸੀਂ ਬਣਾਇਆ ਸੀ ਧੱਕੇ ਨਾਲ, ਬੱਚੇ ਆਪਦਾ ਹਿੱਸਾ ਬਣਾ ਰਹੇ ਸਨ। ਭਾਈ, ਜਿਵੇਂ ਵੱਡੇ ਬੰਦੇ ਨੇ ਆਪਣੇ ਕਲਾਕਾਰ ਪੰਜਾਬ ਦੇ ਅੱਜ ਦੀ ਘੜੀ, ਜਿਵੇਂ ਆਪਾਂ ਦੇਖੀਏ ਜਿਹੜੇ ਜ਼ਿਆਦਾ
ਬਹੁਤ ਸਾਰੇ ਮੁੰਡੇ ਯਾਰ ਕੋਸ਼ਿਸ਼ ਕਰ ਵੀ ਰਹੇ ਨੇ, ਕਿਤਾਬਾਂ ਨਾਲ ਜੋੜ ਵੀ ਰਹੇ ਨੇ ਬਹੁਤ ਸਾਰੇ ਗਾਇਕ।
ਪਰ ਦੇਬੀ ਮਖਸੂਸਪੁਰੀ ਜੀ ਨੇ ਬਹੁਤ ਕਿਤਾਬਾਂ ਪੜ੍ਹੀਆਂ, ਸਾਹਿਤਕਾਰ, ਮਤਲਬ ਵਧੀਆ ਸਾਹਿਤਕਾਰ ਨੇ, ਬਹੁਤ ਜ਼ਿਆਦਾ ਕਿਤਾਬ। ਮੈਂ ਇਕੱਲੇ ਦੇਬੀ ਮਖਸੂਸਪੁਰੀ ਜੀ ਦੀ ਗੱਲ ਨਹੀਂ ਕਰਦਾ, ਉਹ ਵੈਸੇ ਉਦਾਹਰਨ ਦੇ ਤੌਰ ਤੇ ਵਰਤ ਰਿਹਾ। ਪਰ ਪੰਜਾਬੀ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਹੋਰ ਕਲਾਕਾਰ ਵੀ ਨੇ। ਕਿਉਂਕਿ ਮੈਨੂੰ ਪਤਾ ਵੀ ਦੇਬੀ ਮਖਸੂਸਪੁਰੀ ਦੇ ਜਿਹੜੇ ਫੈਨ ਆ, ਉਹ ਚੱਲ ਗਾਲਾਂ ਤਾਂ ਨਹੀਂ ਕੱਢਣਗੇ, ਬਾਕੀਆਂ ਦੇ ਗਾਲਾਂ ਕੱਢਣ ਵੀ ਲੱਗ ਜਾਂਦੇ ਨੇ ਜੇ ਕਿਸੇ ਨੂੰ ਮਾੜਾ ਕਹਿਣੇ ਆ ਤਾਂ, ਹੈ ਨਾ? ਤਾਂ ਮੇਰੇ ਹਿਸਾਬ ਦੇ ਨਾਲ ਵੀ ਉਹ ਉਹਨਾਂ ਦੀਆਂ ਫੀਲਿੰਗਾਂ, ਭਾਵਨਾਵਾਂ ਨੇ, ਉਹ ਆਪਣੀਆਂ ਨਹੀਂ ਆ। ਉਹਨਾਂ ਨੂੰ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਲਾਗੂ ਕਰੋਗੇ, ਉਹਨੂੰ ਮੰਨਣ ਲੱਗ ਜਾਂਦੇ ਆਪਾਂ। ਫਿਰ ਉਹਨਾਂ ਨੂੰ ਮੰਨ ਕੇ ਆਪਾਂ ਆਪਦੀ ਜ਼ਿੰਦਗੀ ਨੂੰ ਬਣਾਉਣ ਲੱਗ ਜਾਂਦੇ ਆ। ਤਾਂ ਉਹ ਖਤਰਨਾਕ ਚੀਜ਼ ਆ, ਬਹੁਤ ਹੀ ਖਤਰਨਾਕ ਚੀਜ਼ ਆ। ਪਰ ਜੇ ਤੁਸੀਂ ਉਹਦੇ ਵਿੱਚੋਂ ਚੰਗਾ ਚੰਗਾ ਕੱਢਦੇ ਹੋ, ਜੋ ਰੁੱਖ ਜ਼ਿਆਦਾ ਉੱਚੇ ਨੇ ਉਹ ਕਿਸੇ ਨੂੰ ਛਾਵਾਂ ਨਹੀਂ ਕਰਦੇ। ਮੈਂ ਇੰਨੀ ਕੁ ਚੀਜ਼ ਕੱਢ ਲਾਂ ਤਾਂ ਉਹ ਮੇਰੇ ਲਈ ਬੈਟਰ ਆ। ਮੈਂ ਸਾਰੇ ਦਾ ਸਾਰਾ ਹੀ ਉਹਨੂੰ ਵਰਤਣ ਲੱਗ ਜਾਂ ਆਪਦੀ ਜ਼ਿੰਦਗੀ ਦੇ ਵਿੱਚ, ਉਹ ਖਤਰਨਾਕ ਆ। ਤੇ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਉਸ ਸਮੇਂ ਦੇ ਵਿੱਚ ਉਹ ਮਿਸ ਕਰ ਜਾਓਗੇ ਜਿਹੜੀਆਂ ਤੁਹਾਡਾ, ਪਹਿਲੀ ਗੱਲ ਆ, ਉਹ ਬੱਚੇ ਦਾ ਬਚਪਨ ਖਰਾਬ ਹੋ ਜਾਏਗਾ। ਬਚਪਨ ਗਿਆ ਮੇਰਾ। ਜਦੋਂ ਮੈਂ ਦੇਬੀ ਮਖਸੂਸਪੁਰੀ ਜੀ ਆਪਦੀ ਜਵਾਨੀ ਵੇਲੇ ਦੀ ਗੱਲ ਦੱਸ ਰਹੇ ਨੇ ਤੇ ਮੈਂ ਉਹਨੂੰ ਆਪਦੇ ਬਚਪਨ ਦੇ ਵਿੱਚ 9ਵੀਂ ਕਲਾਸ ਦੇ ਵਿੱਚ ਮਹਿਸੂਸ ਕਰ ਰਿਹਾ, ਤਾਂ ਉਹ ਖਤਰਨਾਕ ਹੋਊਗੀ ਮੇਰੇ ਲਈ।
ਮੇਰਾ ਬਚਪਨ ਖਰਾਬ ਹੋਊਗਾ, ਮੈਂ ਮੈਚਿਓਰ ਬਣੂੰਗਾ। ਜਦੋਂ ਮੈਂ ਮੈਚਿਓਰ ਬਣੂੰਗਾ, ਸਿਆਣਾ ਬਣੂੰਗਾ, ਜਦੋਂ ਇੱਕ ਸਕੂਲ ਵਾਲਾ ਵਿਦਿਆਰਥੀ ਜਦੋਂ ਸਿਆਣਾ ਬਣਦਾ ਤਾਂ ਉਹਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਆ ਜਾਂਦੀਆਂ ਨੇ। ਸਿਆਣਾ ਨਹੀਂ ਹੋਣਾ ਚਾਹੀਦਾ, ਉਹ ਕਮਲਾ ਹੀ ਹੋਣਾ ਚਾਹੀਦਾ, ਉਹ ਖੇਡਣ ਵਾਲਾ ਹੋਣਾ ਚਾਹੀਦਾ, ਗਲਤੀਆਂ ਕਰਨ ਵਾਲਾ ਹੀ ਹੋਣਾ ਚਾਹੀਦਾ। ਤਾਂ ਉਹ ਗੜਬੜਾਂ ਆਉਂਦੀਆਂ ਨੇ। ਇੱਥੇ ਮੈਂ ਇਹੀ ਕਹਿਣਾ ਚਾਹੂੰਗਾ ਵੀ ਜੇ ਤੁਹਾਡੇ ਆਪਦੇ ਗੀਤ ਹੋਣੇ ਚਾਹੀਦੇ ਨੇ। ਮੈਂ
ਉਹਦੇ ਤਾਂ ਇਹ ਤਾਂ ਹੈਗਾ ਹੀ ਆ, ਅੱਜ ਕੱਲ੍ਹ ਤਾਂ ਕਿਤਾਬਾਂ ਵੀ ਇੱਕ ਖਾਸ ਵਰਗ ਲਈ ਆ ਰਹੀਆਂ ਨੇ। ਹਾਂ। ਗੀਤ ਤਾਂ ਖਾਸ ਵਰਗ ਲਈ ਹੀ ਆਉਂਦੇ ਰਹੇ ਨੇ।
ਜਿਹੜੇ ਬੰਦੇ
ਕੁਛ ਕੁ ਬੰਦੇ ਕੋਸ਼ਿਸ਼ ਕਰ ਰਹੇ ਆ Shah, ਜਿਵੇਂ ਪਿੱਛੇ ਮੇਰਾ ਬਲਵਿੰਦਰ ਬੁਲਟ ਨੇ ਗਾਣਾ ਗਾਇਆ ਸੀਗਾ, ਊੜੇ ਆੜੇ ਦੀ ਲੜਾਈ। ਤਾਂ ਇਹੋ ਜਿਹੇ ਜਦੋਂ ਗਾਣੇ ਹੋਰ ਆਉਣਗੇ, ਈੜੀ ਫੁੱਲ ਲੈ ਕੇ ਆਈ ਸ਼ਾਇਦ ਉਸ, ਹੈ ਨਾ, ਇਹੀ ਸੀਗਾ, ਉਹਨੇ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਨੇ ਵੀ ਜਦੋਂ ਇਹੋ ਜਿਹੇ ਗਾਣੇ ਆਉਣਗੇ, ਇਹੋ ਜਿਹੀਆਂ ਫਿਲਮਾਂ ਆਉਣਗੀਆਂ ਜਿਹੜੀਆਂ ਕਿ ਉਸ ਏਜ ਦੇ ਲਈ ਚੰਗੀਆਂ ਨੇ, ਤਾਂ ਵਧੀਆ ਹੋਊਗਾ। ਪਰ ਹੁਣ ਬਹੁਤ ਸਾਰੀਆਂ ਚੀਜ਼ਾਂ ਵਧੀਆ ਹੋਈ ਵੀ ਜਾਂਦੀਆਂ ਨੇ, ਮੁੰਡੇ ਵੀ ਕਈ ਕੋਸ਼ਿਸ਼ ਕਰ ਰਹੇ ਆ ਚੰਗੀਆਂ ਕਿਤਾਬਾਂ ਪੜ੍ਹਨ ਦੀ ਗੱਲ ਵੀ ਕਰਦੇ ਆ।
ਇਹ ਹਰ ਸਮੇਂ ਦੀ ਬਾਤ, ਮਤਲਬ ਪਿਛਲੇ ਸਮੇਂ ਦੇ ਵਿੱਚ ਵੀ ਹੁੰਦੇ ਸੀ, ਹੁਣ ਵੀ ਹੁੰਦੇ ਆ। ਹੁਣ ਬਸ ਇਹ ਆ ਵੀ ਸਾਧਨ ਬਹੁਤ ਵੱਖਰੇ ਵੱਖਰੇ ਆ ਗਏ ਆ। ਹੁਣ ਤੁਹਾਡੇ ਮੋਬਾਈਲ ਦੇ ਵਿੱਚ ਵੀ ਕਿਤਾਬਾਂ ਹੁੰਦੀਆਂ ਨੇ, ਤੁਹਾਡੇ ਕੋਲ ਕਿਤਾਬਾਂ ਮਤਲਬ ਹਰ ਸਮੇਂ ਹੁੰਦੀਆਂ ਨੇ। ਨਹੀਂ ਤਾਂ ਨਹੀਂ ਐਵੇਂ ਵੀ ਇਹ ਹੁੰਦਾ ਵੀ ਤੁਸੀਂ ਕਿਤਾਬ ਦੇਖ ਕੇ ਉਹ ਰੱਖ ਸਕਦੇ ਹੋ। ਪਰ ਜਦੋਂ ਮੈਂ ਕਿਤਾਬ ਦਾ ਜਿਹੜਾ ਮਸਲਾ, ਆਪਾਂ ਕਿਤਾਬ ਤੋਂ ਥੋੜ੍ਹਾ ਜਿਹਾ ਭਟਕ ਗਏ ਆਂ, ਮਾਫ਼ੀ ਚਾਹੁੰਦਾ ਮੈਂ। ਮੈਂ ਇੱਥੇ ਗੱਲ ਸਮੇਟੂੰਗਾ ਇਹ ਕਿ ਤੁਹਾਡੇ ਹਰ ਇੱਕ ਬੰਦੇ ਦੇ ਆਪਦੇ ਗੀਤ ਹੋਣੇ ਚਾਹੀਦੇ, ਆਪਦੇ ਘਰ ਦਾ ਇੱਕ ਗੀਤ ਹੋਣਾ ਚਾਹੀਦਾ, ਆਪਦੇ ਪਰਿਵਾਰ ਦਾ ਇੱਕ ਗੀਤ ਹੋਣਾ ਚਾਹੀਦਾ, ਆਪਦੇ ਖਿੱਤੇ ਦੇ ਗੀਤ ਹੋਣੇ ਚਾਹੀਦੇ, ਹੈ ਵੀ ਨੇ ਤੇ ਆਪਾਂ ਗਾਉਂਦੇ ਵੀ ਆਂ। ਜਦੋਂ ਦੂਜੇ ਦੀਆਂ ਭਾਵਨਾਵਾਂ ਵਰਤਾਂਗੇ ਤਾਂ ਬਹੁਤ ਸਾਰੀਆਂ ਗੜਬੜਾਂ ਆਉਣਗੀਆਂ, ਜ਼ਿਆਦਾ ਸਿਆਣੇ ਹੋ ਜਾਵਾਂਗੇ ਆਪਾਂ, ਹੈ ਨਾ?
ਇੱਕ ਯਾਰ ਮੈਨੂੰ ਲੱਗਦਾ ਕਿਤਾਬਾਂ ਨਾ ਖਰੀਦਦੇ ਰਹਿਣਾ ਚਾਹੀਦਾ। ਹਾਂ। ਭਾਵੇਂ ਤੁਸੀਂ ਪੜ੍ਹੋ, ਭਾਵੇਂ ਨਾ।
ਕਿਤਾਬ ਤੁਹਾਡੇ ਘਰ ਦੇ ਵਿੱਚ ਜੇ ਤੁਹਾਡੀ ਜਗ੍ਹਾ ਬਣਾਉਣੀ ਆ ਤਾਂ ਤੁਹਾਡਾ ਪਹਿਲਾ ਨਿਯਮ ਇਹੀ ਆ ਕਿ ਤੁਹਾਡੇ ਘਰ ਕਿਤਾਬ ਹੋਣੀ ਚਾਹੀਦੀ, ਖਰੀਦਣੀ ਹੋਣੀ ਚਾਹੀਦੀ। ਔਰ ਤੁਹਾਡੀ ਜਿਵੇਂ ਆਪਣੇ ਘਰਾਂ ਦੇ ਵਿੱਚ ਬਾਕੀ ਚੀਜ਼ਾਂ ਪਈਆਂ ਨੇ, ਜਿੱਥੇ ਭਾਂਡੇ ਪਏ ਆ, ਜਿੱਥੇ ਤੁਹਾਡੇ ਕੱਪੜੇ ਪਏ ਆ, ਜਿੱਥੇ ਤੁਹਾਡੇ ਮਤਲਬ ਖਿਡੌਣੇ ਪਏ ਆ, ਜਿੱਥੇ ਤੁਹਾਡਾ ਕੋਈ ਸ਼ਸਤਰ ਪਿਆ ਜਾਂ ਜਿੱਥੇ ਕੋਈ ਤੁਹਾਡਾ ਕੁਹਾੜੀ ਪਈ ਆ, ਜਿੱਥੇ ਪਲਾਸ ਪਿਆ, ਪੇਚਕਸ ਪਿਆ, ਉੱਥੇ ਕਿਤਾਬ ਵੀ ਹੋਣੀ ਚਾਹੀਦੀ।
ਕਿਉਂਕਿ ਯਾਰ ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਜੇ ਤੁਸੀਂ ਕਿਤਾਬ ਨੂੰ ਨਹੀਂ ਪੜ੍ਹੋਗੇ ਨਾ, ਤੁਹਾਡੇ ਜਵਾਕ ਪੜ੍ਹਨਗੇ। ਬਿਲਕੁਲ। ਤੁਹਾਡੇ ਜਵਾਕ ਨਹੀਂ ਪੜ੍ਹਨਗੇ, ਉਹ ਉਹਨਾਂ ਦਾ ਕੋਈ ਅੱਗੋਂ ਪੜ੍ਹੂਗਾ। ਮੈਨੂੰ ਐਂ ਲੱਗਦਾ ਹੁੰਦਾ ਵੀ ਕਦੇ ਨਾ ਕਦੇ ਨਾ ਤੁਹਾਨੂੰ ਕਿਤਾਬ ਨੇ ਬੁਲਾ ਲੈਣਾ ਹੁੰਦਾ ਗਾ ਆਪ।
ਬਿਲਕੁਲ।
ਕਿਤਾਬ ਨੇ ਆਪ ਬੁਲਾ ਲੈਣਾ ਵੀ ਆ ਜਾ ਅੱਜ ਮੈਨੂੰ ਪੜ੍ਹ।
ਹਾਂ, ਮਨੁੱਖ ਦਾ ਸੁਭਾਅ ਮਨੁੱਖ ਦਾ ਸੁਭਾਅ ਹੀ ਆ ਵੀ ਜੇ ਕੋਈ ਚੀਜ਼ ਸਾਹਮਣੇ ਪਈ, ਜਿਵੇਂ ਹੁਣ ਅੱਜ ਆਹ ਪਿਆ ਸੀ ਇੱਥੇ, ਮੈਂ ਹੁਣ ਇਹਨੂੰ ਵਰਤਣ ਲੱਗ ਗਿਆ।
ਤੇ ਤੁਸੀਂ ਪੜ੍ਹੋਗੇ ਜਾ ਕੇ। ਆ ਤੂੰ ਇਹਨੂੰ ਵਰਤਣ ਲੱਗ ਗਿਆ।
ਹਾਂ। ਤਾਂ ਮਤਲਬ ਮਨੁੱਖ ਦਾ, ਪੰਜਾਬੀ ਬੰਦੇ ਦਾ ਤਾਂ ਖਾਸ ਕਰ ਸੁਭਾਅ ਕਹਿੰਦੇ ਨੇ ਵੀ ਉਹ ਨਿਚਲਾ ਨਹੀਂ ਰਹਿੰਦਾ।
ਬਿਲਕੁਲ।
ਹਾਂ, ਉਹਨੇ ਕੋਈ ਨਾ ਕੋਈ ਐਂ ਡੱਕਾ ਡੁੱਕਾ ਇੱਧਰ ਲਾ ਹੀ ਜਾਣਾ, ਕੁਛ ਨਾ ਕੁਛ ਕਰਦੇ ਰਹਿਣਾ। ਤਾਂ ਮੈਨੂੰ ਲੱਗਦਾ ਵੀ ਘਰ ਦੇ ਵਿੱਚ ਪਹਿਲਾ ਨਿਯਮ ਇਹੀ ਆ ਵੀ ਕਿਤਾਬ ਹੋਣੀ ਚਾਹੀਦੀ ਹੈ। ਔਰ ਕਿਤਾਬ ਹੋਣੀ ਚਾਹੀਦੀ ਆ, ਉਹ ਕਿਤਾਬ ਦਾ ਚੋਣ ਕਿਵੇਂ ਕਰਨੀ ਆ, ਉਹ ਵੱਖਰੀਆਂ ਗੱਲਾਂ ਨੇ। ਉੱਥੇ ਅਧਿਆਪਕ ਦੀ ਜ਼ਿੰਮੇਵਾਰੀਆਂ ਬਹੁਤ ਹੋ ਜਾਂਦੀਆਂ ਨੇ।
ਹੈ ਨਾ? ਮੇਰੇ
ਵੇਚਣ ਵਾਲਿਆਂ ਦੀਆਂ ਵੀ ਜ਼ਿੰਮੇਵਾਰੀਆਂ ਬਹੁਤ ਹੋ ਜਾਂਦੀਆਂ ਨੇ, ਅਧਿਆਪਕ ਦੀਆਂ ਵੀ ਜ਼ਿੰਮੇਵਾਰੀਆਂ ਬਹੁਤ ਹੋ ਜਾਂਦੀਆਂ ਨੇ।
ਵੇਚਣ ਵਾਲਾ ਤੁਹਾਨੂੰ ਕੀ ਦੇ ਰਿਹਾ ਔਰ ਅਧਿਆਪਕ ਤੁਹਾਨੂੰ ਕੀ ਪੜ੍ਹਾ ਰਿਹਾ, ਇਹ ਬਹੁਤ ਸਾਰੀਆਂ ਉਹ ਹੁੰਦੀਆਂ ਨੇ। ਤਾਂ ਜਿੱਥੇ ਕਿਤਾਬ ਤੁਹਾਡੇ ਘਰ ਹੋਣੀ ਚਾਹੀਦੀ ਹੈ ਔਰ ਜੇ ਤੁਸੀਂ ਪਾਠਕ ਬਣਨਾ ਚਾਹੁੰਦੇ ਹੋ ਔਰ ਤੁਸੀਂ ਕਿਤਾਬ ਨਾਲ ਜੁੜਨਾ ਚਾਹੁੰਦੇ ਹੋ, ਤਾਂ ਤੁਸੀਂ ਹਮੇਸ਼ਾ ਆਪਦੇ ਸਿਰਹਾਣੇ ਕਿਤਾਬ ਰੱਖੋ। ਜਿੱਥੇ ਜਿੱਥੇ ਤੁਸੀਂ ਵੱਧ ਸਮਾਂ ਬੈਠਦੇ ਹੋ, ਉੱਥੇ ਕਿਤਾਬ ਰੱਖੋ ਔਰ ਫਿਰ ਤੁਸੀਂ ਕਿਤਾਬ ਨਾਲ ਜ਼ਰੂਰ ਜੁੜੋਗੇ।